ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਬਿਲਕੁਲ ਸੌਖੇ ਤਰੀਕੇ ਨਾਲ ਇਹ ਡਿਜ਼ਾਈਨ ਬਣ ਕੇ ਜਿਹੜਾ ਤਿਆਰ ਹੁੰਦਾ। ਇਸ ਨੂੰ ਤੁਸੀਂ ਕਿਸੇ ਵੀ ਕਾਰਡੀਗਨ 'ਤੇ ਪਾ ਸਕਦੇ ਹੋ, ਮਫਲਰ, ਸ਼ਾਲ, ਕੋਟੀ, ਸਵੈਟਰ, ਜੈਕਟ 'ਤੇ ਹੈ ਨਾ, ਕਿਸੇ ਵੀ ਕਾਰਡੀਗਨ 'ਤੇ ਇਹਨੂੰ ਅਪਲਾਈ ਕਰ ਸਕਦੇ ਹੋ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਨੇ 5-5 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈਣੇ ਨੇ। ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ, ਦੋ ਸਲਾਈਆਂ 'ਚ ਹੀ ਡਿਜ਼ਾਈਨ ਜਿਹੜਾ ਆਪਣਾ ਕੰਪਲੀਟ ਹੋ ਜਾਂਦਾ ਗਾ। ਕਰਦੇ ਹਾਂ ਜੀ ਫਿਰ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਇਸ ਡਿਜ਼ਾਈਨ ਨੂੰ ਆਪਾਂ ਸ਼ੁਰੂ ਕਰ ਸਕਦੇ ਹਾਂਗੇ। ਪਹਿਲਾ ਕੁੰਡਾ ਐਕਸਟਰਾ ਹੁੰਦਾ, ਇਹਨੂੰ ਉਤਾਰੋ ਚਾਹੇ ਬੁਣੋ। ਦੋ ਕੁੰਡੇ ਸਿੱਧੇ, ਧਾਗਾ ਪਿੱਛੇ, ਫਿਰ ਆਪਾਂ ਤਿੰਨ ਕੁੰਡਿਆਂ ਦਾ ਇੱਕ ਬਣਾਉਣਾ। ਤਿੰਨ ਕੁੰਡਿਆਂ ਦਾ ਇੱਕ ਬਣਾਉਣ ਤੋਂ ਬਾਅਦ ਆਪਾਂ ਨੇ ਕੀ ਕਰਨਾ ਗਾ, ਜਿਹੜੇ ਤਿੰਨ ਕੁੰਡੇ ਨੇ ਇਹਨਾਂ ਨੂੰ ਸਿਲਾਈ ਚੋਂ ਕੱਢਣਾ, ਲਾਸਟ ਵਾਲੇ ਕੁੰਡੇ ਨੂੰ ਛੱਡ ਕੇ ਮੂਹਰਲੇ ਦੋ ਕੁੰਡਿਆਂ ਨੂੰ ਆਪਾਂ ਨੇ ਚੱਕਣਾ। ਇਹਨਾਂ ਨੂੰ ਆਪਾਂ ਦੁਬਾਰਾ ਫੇਰ ਬੈਕ ਸਾਈਡ ਤੋਂ ਬੁਣ ਦੇਣਾ। ਦੇਖੋ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਣੂਗਾ। ਫਿਰ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਫਿਰ ਤਿੰਨ ਕੁੰਡੇ ਚੱਕਣੇ ਆਪਾਂ ਨੇ। ਇਹਨਾਂ ਨੂੰ ਬੈਕ ਸਾਈਡ ਤੋਂ ਬੁਣਨਾ। ਬੈਕ ਸਾਈਡ ਤੋਂ ਬੁਣ ਕੇ ਫਿਰ ਇਹਨਾਂ 'ਚੋਂ ਆਪਾਂ ਲਾਸਟ ਵਾਲਾ ਕੁੰਡਾ ਜਿਹੜਾ ਉਤਾਰ ਦੇਣਾ, ਮੂਹਰਲੇ ਦੋ ਕੁੰਡਿਆਂ ਨੂੰ ਆਪਾਂ ਨੇ ਦੁਬਾਰਾ ਫੇਰ ਬੁਣ ਲੈਣਾ। ਫਿਰ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਫਿਰ ਇਹਨਾਂ ਤਿੰਨ ਕੁੰਡਿਆਂ ਨੂੰ ਬੁਣ ਦੇਣਾ। ਫਿਰ ਕੁੰਡੇ ਸਿਲਾਈ 'ਚੋਂ ਉਤਾਰਾਂਗੇ ਤੇ ਆਪਾਂ ਲਾਸਟ ਵਾਲਾ ਕੁੰਡਾ ਛੱਡ ਕੇ ਮੂਹਰਲੇ ਦੋ ਕੁੰਡਿਆਂ ਨੂੰ ਆਪਾਂ ਦੁਬਾਰਾ ਫੇਰ ਬੈਕ ਸਾਈਡ ਤੋਂ ਹੀ ਬੁਣ ਦਾਂਗੇ। ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਤਿਆਰ ਹੋਣ ਲੱਗ ਜਾਂਦਾ। ਦੋ ਕੁੰਡੇ ਸਿੱਧੇ। ਜੇ ਆਪਣਾ ਕੋਈ ਕੁੰਡਾ ਆਪਾਂ ਨੂੰ ਵਾਧੂ ਲੱਗਦਾ, ਆਪਾਂ ਉਹਨੂੰ ਇੱਥੇ ਘਟਾ ਵਧਾ ਸਕਦੇ ਹਾਂ।
ਠੀਕ ਹੈ ਜੀ, ਹੁਣ ਆਪਾਂ ਆ ਗਏ ਬੈਕ ਸਾਈਡ ਤੇ। ਬੈਕ ਸਾਈਡ ਧਿਆਨ ਨਾਲ ਦੇਖਿਓ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਫਿਰ ਆਪਣੇ ਦੋ ਕੁੰਡੇ ਉਲਟੇ ਬੁਣਨੇ ਨੇ, ਧਾਗਾ ਆਪਣੇ ਵੱਲ ਰਹੂਗਾ। ਜਿਹੜਾ ਆਪਣਾ ਆਹ ਵਾਲਾ ਕੁੰਡਾ ਇਹਨੂੰ ਆਪਾਂ ਇੱਦਾਂ ਹੀ ਬੁਣ ਲਾਂਗੇ। ਇੱਥੇ ਆਪਾਂ ਜਾਲੀ ਪਾ ਲਾਂਗੇ। ਸੋਰੀ, ਬੈਕ ਸਾਈਡ ਤੋਂ ਆਪਣੀ ਦੂਜੀ ਸਿਲਾਈ ਹੈ। ਦੋ ਕੁੰਡੇ ਆਪਾਂ ਨੇ ਉਲਟੇ ਬਣਾ ਕੇ ਫਿਰ ਆਪਾਂ ਨੇ ਜਾਲੀ ਪਾਉਣੀ ਹੈ। ਫਿਰ ਆਹ ਜਿਹੜੇ ਤਿੰਨ ਕੁੰਡੇ ਆ ਇਹਨਾਂ ਦਾ ਆਪਾਂ ਇੱਕ ਬਣਾ ਕੇ ਉਸੇ ਤਰੀਕੇ ਨਾਲ ਇਹਨਾਂ ਨੂੰ ਲਾਸਟ ਵਾਲੇ ਕੁੰਡੇ ਨੂੰ ਛੱਡਣਾ, ਮੂਹਰਲੇ ਦੋ ਕੁੰਡਿਆਂ ਨੂੰ ਆਪਾਂ ਦੁਬਾਰਾ ਫੇਰ ਬਣਾ ਲੈਣਾ। ਫਿਰ ਆਪਾਂ ਦੋ ਕੁੰਡੇ ਉਲਟੇ ਬਣਾ ਲਾਂਗੇ, ਜਾਲੀ ਪਾ ਲਾਂਗੇ। ਫਿਰ ਆਹ ਵਾਲੇ ਤਿੰਨ ਕੁੰਡਿਆਂ ਨੂੰ ਉਲਟੇ ਬਣਾਉਣਾ ਅਤੇ ਲਾਸਟ ਵਾਲੇ ਕੁੰਡੇ ਨੂੰ ਆਪਾਂ ਸਲਿੱਪ ਕਰਕੇ ਕੱਢ ਦਾਂਗੇ। ਇਸ ਤਰ੍ਹਾਂ ਮੂਹਰਲੇ ਦੋ ਕੁੰਡਿਆਂ ਨੂੰ ਆਪਾਂ ਦੁਬਾਰਾ ਫੇਰ ਬੁਣ ਦਾਂਗੇ। ਦੋ ਕੁੰਡੇ ਉਲਟੇ, ਜਾਲੀ ਪਾਵਾਂਗੇ, ਫਿਰ ਆਪਾਂ ਤਿੰਨ ਕੁੰਡਿਆਂ ਨੂੰ ਇਕੱਠੇ ਬੁਣ ਕੇ ਲਾਸਟ ਵਾਲਾ ਕੁੰਡਾ ਛੱਡ ਦਾਂਗੇ, ਮੂਹਰਲੇ ਦੋ ਕੁੰਡਿਆਂ ਨੂੰ ਫੇਰ ਬੁਣ ਦਾਂਗੇ ਦੁਬਾਰਾ। ਇਸ ਤਰ੍ਹਾਂ ਹੀ ਡਿਜ਼ਾਈਨ ਜਿਹੜਾ ਆਪਣਾ ਤਿਆਰ ਹੋਣ ਲੱਗ ਗਿਆ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਦੁਬਾਰਾ ਫੇਰ ਰਿਪੀਟ ਕਰਦੇ ਹਾਂ, ਜਿਸ ਤਰ੍ਹਾਂ ਆਪਾਂ ਨੇ ਪਹਿਲੀ ਸਿਲਾਈ ਪਾਈ ਹੈ ਉਸੇ ਤਰ੍ਹਾਂ ਆਪਾਂ ਇਹ ਦੂਜੀ ਸਿਲਾਈ ਪਾਵਾਂਗੇ। ਇੱਥੇ ਤੁਸੀਂ ਇੱਕ ਕੁੰਡਾ, ਦੋ ਕੁੰਡੇ ਜਿੰਨੇ ਮਰਜ਼ੀ ਰੱਖ ਸਕਦੇ ਹੋਗੇ। ਹੁਣ ਆਪਾਂ ਇੱਥੇ ਧਾਗਾ ਅੱਗੇ ਹੋਊਗਾ, ਆਹ ਤਿੰਨ ਕੁੰਡੇ ਚੱਕਾਂਗੇ, ਬੈਕ ਸਾਈਡ ਤੋਂ ਇਹਨਾਂ ਨੂੰ ਇਕੱਠੇ ਤਿੰਨ ਕੁੰਡੇ ਬੁਣ ਲਾਂਗੇ। ਫਿਰ ਆਪਾਂ ਸਿਲਾਈ ਚੋਂ ਕੱਢਾਂਗੇ, ਪਿਛਲਾ ਕੁੰਡਾ ਛੱਡ ਕੇ ਆਪਾਂ ਮੂਹਰਲੇ ਦੋ ਕੁੰਡਿਆਂ ਨੂੰ ਦੁਬਾਰਾ ਫੇਰ ਬੈਕ ਸਾਈਡ ਤੋਂ ਬੁਣ ਦਾਂਗੇ। ਠੀਕ ਹੈ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਫਿਰ ਆਪਾਂ ਤਿੰਨ ਕੁੰਡੇ ਨੇ ਜਿਹੜੇ ਬੈਕ ਸਾਈਡ ਤੋਂ ਸਿੱਧੇ ਬੁਣ ਦਾਂਗੇ। ਇਹਨਾਂ ਨੂੰ ਉਤਾਰਾਂਗੇ, ਮੂਹਰਲੇ ਦੋ ਕੁੰਡਿਆਂ ਨੂੰ ਦੁਬਾਰਾ ਫੇਰ ਬੁਣ ਦਾਂਗੇ।
ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਫੇਰ ਤਿੰਨ ਕੁੰਡੇ ਲਵਾਂਗੇ ਆਪਾਂ। ਪਿਛਲੇ ਕੁੰਡੇ ਨੂੰ ਛੱਡ ਦਾਂਗੇ, ਮੂਹਰਲੇ ਦੋ ਕੁੰਡਿਆਂ ਨੂੰ ਦੁਬਾਰਾ ਫੇਰ ਬੁਣ ਦਾਂਗੇ। ਦੋ ਕੁੰਡੇ ਫੇਰ ਸਿੱਧੇ, ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬੁਣ ਲਓ। ਇਸ ਤਰ੍ਹਾਂ ਹੀ ਡਿਜ਼ਾਈਨ ਹੈ ਜਿਹੜਾ ਬਣਦਾ ਜਾਊਗਾ। ਹੁਣ ਆਪਾਂ ਆ ਗਏ ਬੈਕ ਸਾਈਡ ਤੇ। ਪਹਿਲਾ ਕੁੰਡਾ ਉਤਾਰਿਆ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਸਿਲਾਈ ਤੇ ਆਪਾਂ ਜਾਲੀ ਪਾ ਲਾਂਗੇ। ਫਿਰ ਆ ਤਿੰਨ ਕੁੰਡਿਆਂ ਦਾ ਇੱਕ ਕਰ ਦਾਂਗੇ। ਲਾਸਟ ਵਾਲੇ ਕੁੰਡੇ ਨੂੰ ਆਪਾਂ ਉਤਾਰ ਦਾਂਗੇ, ਮੂਹਰਲੇ ਦੋ ਨੂੰ ਆਪਾਂ ਦੁਬਾਰਾ ਫੇਰ ਬੁਣ ਦਾਂਗੇ। ਦੋ ਕੁੰਡੇ ਉਲਟੇ, ਫਿਰ ਆਪਾਂ ਜਾਲੀ ਪਾਵਾਂਗੇ, ਫਿਰ ਤਿੰਨ ਕੁੰਡਿਆਂ ਦਾ ਇੱਕ, ਇਸ ਤਰੀਕੇ ਲਾਸਟ ਵਾਲੇ ਨੂੰ ਆਪਾਂ ਉਤਾਰ ਦਾਂਗੇ, ਦੋ ਆਪਾਂ ਬੁਣ ਲਾਂਗੇ। ਫਿਰ ਦੋ ਕੁੰਡੇ ਉਲਟੇ ਤੇ ਆਪਾਂ ਜਾਲੀ ਪਾਵਾਂਗੇ, ਤਿੰਨ ਕੁੰਡਿਆਂ ਨੂੰ ਇਕੱਠੇ ਬੁਣਾਂਗੇ। ਇੱਦਾਂ ਵੀ ਕਰ ਸਕਦੇ ਹਾਂ ਆਪਾਂ, ਪਹਿਲਾਂ ਦੋ ਬੁਣ ਲਾਂਗੇ, ਫਿਰ ਇਕੱਠੇ ਉਤਾਰ ਦਾਂਗੇ, ਲਾਸਟ 'ਤੇ ਦੋ ਕੁੰਡੇ ਉਲਟੇ। ਇਸ ਤਰ੍ਹਾਂ ਹੀ ਡਿਜ਼ਾਈਨ ਜਿਹੜਾ ਬਣਦਾ ਜਾਊਗਾ। ਬਹੁਤ ਸੋਹਣਾ ਡਿਜ਼ਾਈਨ ਆ। ਜੇ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ।